ਅੱਜ ਬਣਾਵਾਂਗੇ ਸੌਂਫ ਦਾ ਸ਼ਰਬਤ। ਇੱਧਰ ਆਪਾਂ ਸੌਂਫ ਲਿਆ, ਕਾਲੀ ਮਿਰਚ, ਇਲਾਇਚੀ ਪਾਊਡਰ, ਭੁੰਨਿਆ ਹੋਇਆ ਜੀਰਾ। ਸਭ ਤੋਂ ਪਹਿਲਾਂ ਇਹਨਾਂ ਨੂੰ ਦੋ ਮਿੰਟ ਤਵੇ ਤੇ ਫਰਾਈ ਕਰਾਂਗੇ ਤਾਂ ਕਿ ਜੋ ਨਮੀ ਹੁੰਦੀ ਉਹ ਖਤਮ ਹੋ ਜਾਏ। ਲੋ ਫਲੇਮ ਤੇ ਭੁੰਨਾਂਗੇ ਇਸ ਨੂੰ। ਸੌਂਫ, ਇਲਾਇਚੀ ਪਾਊਡਰ, ਕਾਲੀ ਮਿਰਚ, ਇਹਨਾਂ ਨੂੰ ਭੁੰਨ ਲਿਆ। ਹੁਣ ਇਸ ਨੂੰ ਪਾਵਾਂਗੇ ਮਿਕਸਰ ਜਾਰ 'ਚ। ਇਸ ਵਿੱਚ ਪਾਵਾਂਗੇ ਚੀਨੀ, ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਥੋੜਾ ਜਿਹਾ ਨਮਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਹੋ ਗਿਆ ਸਾਰਾ ਸਮਾਨ। ਹੁਣ ਇਸ ਵਿੱਚ ਪਾਵਾਂਗੇ ਸੌਂਫ ਦਾ ਪਾਊਡਰ। ਹੁਣ ਇਸ ਵਿੱਚ ਪਾਣੀ ਮਿਲਾਵਾਂਗੇ। ਇਸ ਵਿੱਚ ਪਾਵਾਂਗੇ ਆਈਸ। ਸੌਂਫ ਦਾ ਸ਼ਰਬਤ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਹੈਲਦੀ ਰੈਸਪੀ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਨਾਲ।